ਉਹ ਦੇਖ ਲਓ ਪਹਿਲਾਂ। ਹੁਣ ਤੁਸੀਂ ਹੈਰਾਨ, ਤੁਸੀਂ ਹੁਣ ਬਣਾ ਕਹਿ ਦਿਓ ਵੀ ਝੂਠ ਬੋਲਦਾ ਹੈ। ਕਿਰਾਇਆ ਤਾਂ ਮਸ਼ੀਨਰੀ ਦਾ ਜਦੋਂ ਤੁਸੀਂ ਗੁਜਰਾਤ ਕੱਢ ਕੇ ਦੇਖੋ, ਮਸ਼ੀਨਰੀਆਂ ਜਿਹੜੀਆਂ ਬੰਦਰਗਾਹਾਂ ਨੇ, ਜਾਮਨਗਰ 2-2 ਕਰੋੜ ਰੁਪਏ ਇੱਕ ਦਿਨ ਦਾ ਕੰਮ ਦਾ। ਇਹਦਾ ਲੱਗਿਆ ਹੋਇਆ ਮੂਹਰੇ, ਪ੍ਰੈਸ਼ਰ ਨਾਲ ਅੱਗੇ ਧੱਕੂ ਧਰਤੀ ਦੇ ਵਿੱਚ, ਗਾਹਾਂ ਜਾਊ ਗੱਡੀ ਦੀ ਲਾਈਨ ਦੇ ਹੇਠਾਂ। ਇਹ ਆਹ ਲਾਇਆ ਹੋਇਆ। ਆਹ ਪੁਲਾਂ ਨੂੰ ਪ੍ਰੈਸ਼ਰ ਦੇ ਨਾਲ ਆਹ ਸਾਹਮਣੇ ਲੱਗੇ ਹੋਏ ਨੇ, ਇਹਨਾਂ ਨਾਲ ਧੱਕ ਕੇ ਲਿਜਾਊਗੀ ਸਿੱਧੀ, ਸਣੇ ਮਿੱਟੀ ਸਮੇਤ ਮਿੱਟੀ ਗੱਡੀ ਦੀ ਲਾਈਨ ਦੇ ਹੇਠਾਂ ਦੀ ਜਾਊਗੀ। ਮਿੱਟੀ ਬਾਅਦ ਦੇ ਵਿੱਚ JCB ਨਾਲ ਕੱਢੀ ਜਾਊਗੀ। ਸਿਰਫ ਆਹ ਮੋਟਰਾਂ ਨਾਲ ਹੈ ਜਿਹੜਾ ਦੇਖ ਸਕਦੇ ਹੋ, ਇਸ ਪੁਲ ਨੂੰ ਹੈ ਜਿਹੜਾ ਅੱਗੇ ਧੱਕਿਆ ਜਾ ਰਿਹਾ ਹੈ। ਆਹ ਦੋਏ ਪੁਲਾਂ ਨੂੰ ਸਿੱਧੀ ਪ੍ਰੈਸ਼ਰ ਦੇ ਨਾਲ। ਕਿੰਨੇ ਪਾਵਰ ਦੀਆਂ ਨੇ ਇਹ, ਪਤਾ ਹੈ ਕੁਛ? ਆਹ ਮੋਟਰਾਂ ਕਿੰਨੇ ਪਾਵਰ ਦੀਆਂ ਨੇ? ਆਹ ਦੇਖੋ, ਮਿੱਟੀ ਵੀ ਹਿੱਲ ਰਹੀ ਹੈ। ਲਗਭਗ ਫੁੱਟ ਫੁੱਟ ਵਾਂਗੂ ਅੰਦਰ ਧੱਕਿਆ ਗਿਆ। 5 ਮਿੰਟਾਂ 'ਚ 1 ਫੁੱਟ ਅੰਦਰ ਧੱਕਤਾ ਪੁਲ। ਸਤਿ ਸ੍ਰੀ ਅਕਾਲ ਦੋਸਤੋ, ਜੋ ਪਿੱਛੇ ਇਸ ਪੁਲ ਜੋ ਅੰਡਰ ਬ੍ਰਿਜ ਬਣ ਰਿਹਾ ਹੈਗਾ, ਇਹਦੇ ਬਾਰੇ ਜਾਣਕਾਰੀ ਦੱਸਦੇ ਹਾਂ। ਜਿਹੜੇ ਆ ਸਾਹਮਣੇ ਨੇ, ਇਹਨਾਂ ਨੂੰ ਅੰਦਰ ਧੱਕਿਆ ਜਾ ਰਿਹਾ ਹੈ ਪ੍ਰੈਸ਼ਰ ਨਾਲ। ਦੋਸਤੋ, ਤੁਹਾਨੂੰ ਪੂਰੀ ਗੱਲਬਾਤ ਦਿਖਾਵਾਂਗੇ ਕਿਵੇਂ ਇਹਨਾਂ ਜੈਕਾਂ ਨਾਲ ਆਹ ਹਜ਼ਾਰਾਂ ਟਨ ਦਾ ਪੁਲ ਹੈ ਜਿਹੜਾ ਅੱਗੇ ਧੱਕਿਆ ਜਾਣਾ ਹੈ। ਸੁਨਾਮ ਊਧਮ ਸਿੰਘ ਵਾਲੇ ਉਹੀ ਪੁਲ ਹੈ ਇਹ, ਜਿਹਦਾ ਪਹਿਲਾਂ ਦੇਖਿਆ ਸੀ ਤੁਸੀਂ, ਇੱਕ ਮਸ਼ੀਨਰੀ ਆਪਾਂ ਕਹਿੰਦੇ ਸੀ ਜੀ 15 ਲੱਖ ਰੁਪਈਆ ਲੈ ਗਈ 2 ਘੰਟਿਆਂ 'ਚ। ਉਹੀ ਪੁਲ ਹੈ ਇਹ ਜਿਹੜਾ ਬਣ ਰਿਹਾ ਹੈ, ਜਿਹਦਾ ਇੱਕ ਦਿਨ ਦਾ ਖੜ੍ਹੀ ਦਾ 2 ਲੱਖ ਰੁਪਈਆ ਇੱਕ ਦਿਨ ਦਾ ਖੜ੍ਹੀ ਦਾ ਸੀ ਮਸ਼ੀਨਰੀ ਦਾ ਇਹਦਾ। ਜਿਹੜੀ ਤੁਹਾਨੂੰ ਮਸ਼ੀਨਰੀ ਵੀ ਦਿਖਾਉਂਦੇ ਆ, ਪਹਿਲਾਂ ਵੀ ਵੀਡੀਓ ਪਾਈ ਸੀ, ਕਮੈਂਟਾਂ 'ਚ ਬਹੁਤ ਕਿਹਾ ਜੀ ਐਂ ਕਿਵੇਂ, ਐਂ ਕਿਵੇਂ। ਆਹ ਦੇਖ ਸਕਦੇ ਹੋ ਵੀ ਇੰਨਾ ਪ੍ਰੈਸ਼ਰ ਆ ਨਹੀਂ, ਉਹ ਖੜ੍ਹੀ ਆ ਮਸ਼ੀਨ, ਉਹ ਚੱਲੂਗੀ ਮੋਟਰ, ਸਾਹਮਣੇ ਤਾਰਾਂ ਆ ਰਹੀਆਂ ਨੇ ਪ੍ਰੈਸ਼ਰ ਵਾਲੀਆਂ, ਫਿਰ ਇਹ ਪੁਲ ਅੰਦਰ ਧੱਕਿਆ ਜਾਊਗਾ। ਅੰਦਰ ਕਿਵੇਂ ਧੱਕਿਆ ਜਾਊ ਵੀ ਤੁਹਾਨੂੰ ਦਿਖਾਉਂਦੇ ਆਂਗੇ। ਆਲੇ ਦੁਆਲੇ ਦੇਖ ਵੀ ਰਹੇ ਨੇ ਗੱਲਬਾਤ ਵੀ ਕਿਵੇਂ ਤਾਂ ਉੱਪਰ ਗੱਡੀ ਦੀ ਲਾਈਨ ਹੈ। ਇਹ ਉਹੀ ਸਿਸਟਮ ਹੈ ਜਿਹੜਾ ਤੁਹਾਨੂੰ ਦਿਖਾਇਆ ਪੂਰਾ। ਆਹ ਪ੍ਰੈਸ਼ਰ ਨੇ, ਇਹਨਾਂ ਨਾਲ ਅੰਦਰ ਹੈ ਜਿਹੜਾ ਜਾਊਗਾ ਪੁਲ, ਧੱਕਿਆ ਕਿਵੇਂ ਜਾਊਗਾ ਉਹ ਦੇਖ ਲਓ ਪਹਿਲਾਂ ਹੁਣ।
ਹਾਂਜੀ ਕਿੱਲਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਹ ਉਹੀ ਪੁਲ ਹੈ ਉੱਦੇ ਵਾਲਾ ਜਿਹੜਾ ਯਾਨੀ ਕਿ ਵੀ ਕਹਿੰਦੇ ਸੀ ਵੀ 15 ਲੱਖ ਕਿਰਾਇਆ ਮਸ਼ੀਨ ਦਾ ਕਿਵੇਂ ਆ, 2 ਲੱਖ ਖੜ੍ਹੀ ਦਾ ਹੈ। ਉਹ ਪੁਲ ਨੂੰ ਹੁਣ ਇੱਕ ਹੋਰ ਟੈਕਨੋਲੋਜੀ ਦਿਖਾਵਾਂਗੇ, ਦੇਖ ਕੇ ਹੈਰਾਨ ਹੋ ਜਾਣਗੇ ਅੱਧੇ ਤਾਂ। ਇੱਕ ਸਿਲੰਡਰ ਜੇ ਨੇ, ਪੁਸ਼ਿੰਗ ਮਸ਼ੀਨ ਜਿਹੜੀ ਧੱਕ ਕੇ ਅੰਦਰ ਪ੍ਰੈਸ਼ਰ ਨਾਲ, ਜਿਹੜੇ ਆਪਾਂ ਜੈਕ ਕਹਿੰਦੇ ਆ, ਜੈਕ, ਹਾਈਡਰੋਲਿਕ ਜੈਕ ਜਿਹੜੇ, ਉਹ ਧੱਕ ਕੇ ਆ ਪੁਲਾਂ ਨੂੰ ਦੇਖ ਸਕਦੇ ਹੋ ਵੀ ਅੰਦਰ ਧੱਕਣਗੇ ਸਿੱਧੇ ਹੀ ਪ੍ਰੈਸ਼ਰ ਨਾਲ, ਕੋਈ ਮਿੱਟੀ ਬੰਦੇ ਨਹੀਂ ਕੱਢਣਗੇ, ਕੁਛ ਨਹੀਂ। ਜਦੋਂ ਧੱਕ ਕੇ ਗੱਡੀ ਦੀ ਲਾਈਨ ਦੇ ਹੇਠਾਂ ਵਗ ਗਏ ਪ੍ਰੈਸ਼ਰ ਨਾਲ, ਫੇਰ ਯਾਨੀ ਕਿ ਹੇਠੋਂ ਮਿੱਟੀ ਕੱਢੀ ਜਾਊਗੀ। ਤੁਸੀਂ ਪੂਰੀ ਵੀਡੀਓ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੀ ਤਾਕਤ ਸਿਰਫ 50 ਪਾਵਰ ਦੀ ਮੋਟਰ ਹੈ। ਪੂਰੀ ਵੀਡੀਓ ਦੇਖਿਓ ਵੀ ਕਿਵੇਂ ਇੱਕ ਛੋਟੇ ਛੋਟੇ ਸਿਲੰਡਰ ਆ, ਮੈਨੂੰ ਲੱਗਦਾ ਹਜ਼ਾਰਾਂ ਟਨ ਪੁਲਾਂ ਨੂੰ ਪ੍ਰੈਸ਼ਰ ਨਾਲ ਕਿਵੇਂ ਅੱਗੇ ਧੱਕਣਗੇ, ਗੱਡੀ ਦੀ ਲਾਈਨ ਦੇ ਹੇਠਾਂ ਕਿਵੇਂ ਪਹੁੰਚਾਉਣਗੇ। ਦੇਖਿਓ ਪੂਰੀ ਵੀਡੀਓ। ਤੁਸੀਂ ਹੈਰਾਨ, ਤੁਸੀਂ ਹੁਣ ਬਣਾ ਕਹਿ ਦਿਓ ਵੀ ਝੂਠ ਬੋਲਦਾ ਹੈ। ਅਜੇ ਮੂਹਰੇ ਲਾਇਆ ਹੋਇਆ, ਪੁਲ ਦੇ ਮੂਹਰੇ ਆ ਲੋਹੇ ਦਾ ਲਾਇਆ ਹੋਇਆ ਸਿਸਟਮ। ਪਹਿਲਾਂ ਆਹ ਸਾਰਾ ਅੰਦਰ ਧੱਕ ਕੇ ਲਿਜਾਊ, ਫਿਰ ਆਹ ਪੁਲ ਹੈ ਜਿਹੜਾ ਹੇਠਾਂ ਵਗ ਜੂ, ਮਿੱਟੀ ਹੈ ਜਿਹੜੀ ਉਹ ਵਿੱਚ ਇੱਥੇ ਖੜ੍ਹੀ ਰਹੂ, ਫਿਰ JCBਆਂ ਨਾਲ ਮਿੱਟੀ ਹੈ ਜਿਹੜੀ ਇੱਧਰ ਜਾਊਗੀ। ਪਹਿਲਾਂ ਵੀ JCB ਨਾਲ ਮਿੱਟੀ ਹੈ ਜਿਹੜੀ, ਆਹ ਪੁਲ ਹੈ ਜਿਹੜਾ ਇਹਦੇ ਬਣ ਗਿਆ ਇਹ, ਯਾਨੀ ਕਿ ਹੇਠਲਾ ਪਾਸਾ।
ਪੂਰੀ ਰਿਪੋਰਟ ਦਿਖਾਵਾਂਗੇ, ਤੁਸੀਂ ਵੇਖ ਰਹੇ ਹੋ KHOJ Khabar ਤੇ। ਤੇ ਇਧਰੋਂ ਹੁਣ ਚੱਲਣ ਵਾਲੀ ਹੈ ਪ੍ਰੈਸ਼ਰ, ਤੁਹਾਨੂੰ ਪ੍ਰੈਸ਼ਰ ਵੀ ਚੱਲਦਾ ਦਿਖਾਵਾਂਗੇ। ਜਿਹੜਾ ਹੁਣ ਤੁਹਾਡੇ ਸਾਹਮਣੇ ਪ੍ਰੈਸ਼ਰਾਂ ਨਾਲ ਪੂਰਾ ਪੁਲ ਹੈ ਜਿਹੜਾ, ਆਹ ਸਿਲੰਡਰ ਨੇ ਲੱਗੇ ਹੋਏ। ਆਹ ਦੇਖੋ, ਤੇਲ ਲਾਤਾ ਇਹਨਾਂ ਦੇ, ਦੇਖ ਸਕਦੇ ਹੋ ਜੀ, ਤੇਲ ਲਾਤਾ ਤੇ ਹੁਣ ਇਹਨਾਂ ਦੇ ਪ੍ਰੈਸ਼ਰ ਨਾਲ ਹੈ ਜਿਹੜਾ ਇਹ ਅੰਦਰ ਜਾਣਗੇ। ਵਾਲੇ ਰਾਹਗੀਰ ਵੀ ਕਿਵੇਂ ਧੱਕਿਆ ਜਾਊਗਾ, ਪੂਰੀ ਗੱਲ ਹੈ ਜਿਹੜੀ ਹੁਣ ਸਿਰਾ ਹੋਣ ਵਾਲੀ ਗੱਲ ਹੈਗੀ। ਟੈਕਨੋਲੋਜੀ ਦਾ ਜ਼ਮਾਨਾ ਅੱਜ ਕੱਲ੍ਹ, ਕਿਹੜੇ ਕਿਹੜੇ ਪੁਲ ਨੇ, ਇੱਕ ਚਾਰ ਪੰਜ ਸਿਲੰਡਰ ਲਾ ਕੇ ਧੱਕੀ ਜਾਊਗੀ ਅੰਦਰ। ਤੁਸੀਂ ਲਾ ਲਓ ਵੀ ਕਿੰਨੀ ਮਿੱਟੀ ਨੂੰ ਅੰਦਰ ਪ੍ਰੈਸ਼ਰ ਨਾਲ ਧੱਕੂ। ਮੂਹਰੇ ਪੱਤੀਆਂ ਲੱਗੀਆਂ ਹੋਈਆਂ ਨੇ ਤਿੱਖੀਆਂ ਗੱਡੀ ਦੀ। ਆਹ ਟ੍ਰੇਨ ਦਾ ਪੁਲ ਬਣ ਰਿਹਾ ਜੀ, ਦੇਖ ਸਕਦੇ ਹੋ ਤਸਵੀਰਾਂ। ਮੋਟਰਾਂ ਨੇ ਜਿਹੜੀਆਂ ਚਲਾਤੀਆਂ, ਇਹ ਅੰਦਰ ਧੱਕਣਗੀਆਂ। ਕਿੰਨੇ ਪਾਵਰ ਦੀਆਂ ਨੇ ਇਹ, ਪਤਾ ਹੈ ਕੁਛ? ਆਹ ਮੋਟਰਾਂ ਕਿੰਨੇ ਪਾਵਰ ਦੀਆਂ ਨੇ? 20-20 ਕੀਆਂ ਦੋ? ਉਹ 30 ਦਾ ਹੈ। ਦੇਖ ਸਕਦੇ ਹੋ ਵੀ ਇੱਕ 30 ਦੀ ਹੈ, ਇੱਕ 20 ਦੀ ਹੈ। 50 ਪਾਵਰ ਹੋ ਗਿਆ, 50 ਪਾਵਰ ਹਾਊਸ ਪਾਵਰ ਹੈ ਜਿਹੜਾ, ਦੇਖ ਸਕਦੇ ਹੋ ਵੀ 50 ਪਾਵਰ ਦੇ ਨਾਲ ਇਹ ਮਸ਼ੀਨਾਂ ਨੇ ਤੇ ਆਹ ਜਾਂਦਾ ਪ੍ਰੈਸ਼ਰ। ਹੁਣ ਇਹ ਪ੍ਰੈਸ਼ਰ ਨਾਲ ਪੈ ਜਿਹੜੇ ਇਹ ਅੰਦਰ ਧੱਕਣਗੇ। ਹੁਣ ਇਹਨੂੰ ਹੌਲੀ ਹੌਲੀ ਅੰਦਰ ਧੱਕਿਆ ਜਾ ਰਿਹਾ ਹੈ। ਆਹ ਦੇਖੋ ਜੀ, ਆਹ ਲੱਗੇ ਹੋਏ ਨੇ ਇਸ ਤਰ੍ਹਾਂ, ਆਹ ਪ੍ਰੈਸ਼ਰ ਵਾਲੇ ਪਾਈਪ ਲੱਗੇ ਹੋਏ ਨੇ ਤੇ ਉੱਪਰੋਂ ਦੇਖ ਵੀ ਰਹੇ ਨੇ ਵੀ ਕਿਵੇਂ ਧੱਕੇ ਜਾ ਰਹੇ ਨੇ। ਆਹ ਹੁਣ ਅੰਦਰ ਨੂੰ ਨੇ ਜਿਹੜੇ ਧੱਕੇ ਜਾ ਰਹੇ ਨੇ। ਆਹ ਦੇਖੋ, ਜਾ ਰਹੇ ਨੇ ਜੀ। ਆਹ ਦੇਖੋ ਜੀ, ਹੌਲੀ ਹੌਲੀ ਬਰੀਕੀ ਦੇ ਵਿੱਚ ਆਹ ਦੇਖੋ ਜੀ, ਆਹ ਜਾ ਰਹੇ ਨੇ ਕਿ ਨਾ, ਮਿੱਟੀ ਨੂੰ ਅੰਦਰ, ਲੱਖਾਂ ਟਨ ਮਿੱਟੀ ਨੂੰ ਅੰਦਰ ਧੱਕ ਰਹੇ ਨੇ। ਆਹ ਦੇਖੋ, ਪਾਈਪ ਵੀ ਤੁਹਾਨੂੰ ਦੀਂਹਦਾ, ਪ੍ਰੈਸ਼ਰ ਜਿੰਨਾ ਬਣਿਆ ਹੋਇਆ ਹੈਗਾ।
ਪੁਲ ਨੂੰ ਦੇਖੋ ਵੀ ਅੰਦਰ ਧੱਕਿਆ ਜਾ ਰਿਹਾ। ਉਹ ਦੇਖੋ ਵੀ ਲੋਕ ਵੀ ਦੇਖ ਰਹੇ ਨੇ ਕਿਸ ਤਰ੍ਹਾਂ।
ਦੇਖ ਸਕਦੇ ਹੋ, ਹੌਲੀ ਹੌਲੀ ਨਜ਼ਰ ਮਾਰੋ ਵੀ ਧੱਕਿਆ ਜਾ ਰਿਹਾ। ਦੇਖ ਸਕਦੇ ਹੋ ਇੱਕ ਕਿੱਡਾ ਪੁਲ, ਹਜ਼ਾਰਾਂ ਟਨ ਦਾ ਪੁਲ। ਆਹ ਜੈਕ ਨੇ, ਦੇਖ ਸਕਦੇ ਹੋ ਜੀ, ਸਿਲੰਡਰ ਕਹਿ ਲਓ, ਜੈਕ ਕਹਿ ਲਓ, ਆਹ ਜੈਕ ਲੱਗੇ ਹੋਏ ਨੇ ਤੇ ਉੱਧਰ ਮੋਟਰ ਚੱਲ ਰਹੀ ਹੈ 50 ਪਾਵਰ ਦੀ, ਇੱਕ 30 ਪਾਵਰ ਦੀ ਹੈ, ਇੱਕ 20 ਪਾਵਰ ਦੀ ਹੈ। ਉਹ ਮੋਟਰਾਂ ਦੇ ਨਾਲ ਵੀ ਕਿੱਡੀ ਟੈਕਨੋਲੋਜੀ ਆ ਗਈ, ਕਿੱਡੇ ਵੱਡੇ ਪੁਲ ਨੂੰ ਇਹਨਾਂ ਨੂੰ ਅੰਦਰ ਧੱਕਣਾ ਹੈ, ਸਮੇਤ ਮਿੱਟੀ ਐਂ ਧੱਕੇ ਨਾਲੇ ਅੰਦਰ ਜਾਊ, ਮਿੱਟੀ ਬਾਅਦ ਚ ਕੱਢਣਗੇ। ਆਹ ਦੇਖੋ ਜੀ, ਇਹਦਾ ਆਪ ਚ ਫੁੱਟ ਦਾ ਫਰਕ ਹੈ, 1.5 ਫੁੱਟ ਦਾ ਲਗਭਗ। ਦੇਖਦੇ ਹਾਂ ਵੀ ਕਿੰਨੇ ਟਾਈਮ 'ਚ ਬਰਾਬਰ ਵਗ ਜੂਗਾ। ਉਹ ਨਿਸ਼ਾਨੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੰਦਰੋਂ ਜਾ ਕੇ ਦਿਖਾਉਂਦੇ ਹਾਂ ਵੀ ਕਿਸੇ ਤਰ੍ਹਾਂ। ਲਾਈਵ ਤਸਵੀਰਾਂ ਵੇਖ ਰਹੇ ਹੋ ਤੁਸੀਂ।
ਪੂਰੀ ਗੱਲਬਾਤ ਅੰਦਰੋਂ ਜਾ ਕੇ ਦਿਖਾਉਣੇ ਵੀ ਪੁਲ ਨੂੰ। ਆ ਦੇਖੋ, ਇੰਨਾ ਧੱਕਿਆ ਗਿਆ ਜੀ ਹੁਣ ਜਿੰਨਾ ਪੈ ਗਿਆ। ਆ ਦੇਖੋ, ਮਿੱਟੀ ਵੀ ਹਿੱਲ ਰਹੀ ਹੈ ਇਹਨਾਂ ਦੇ ਨਾਲ, ਸਿਲੰਡਰਾਂ ਨਾਲ ਪੁਲ ਨੂੰ। ਆਹ ਪੁਲ ਦੇਖੋ ਕਿੱਡਾ ਹੈ, ਆਹ ਦੇਖੋ, ਆਹ ਪੁਲ ਨੂੰ ਅੰਦਰ ਧੱਕਿਆ ਜਾ ਰਿਹਾ ਹੈ। ਤਸਵੀਰਾਂ ਲਾ ਲਓ ਵੀ ਕਿੱਡਾ ਹਜ਼ਾਰਾਂ ਟਨ ਦਾ ਪੁਲ ਬਣਿਆ ਹੋਇਆ ਇਹ ਰੇਲਵੇ ਵਿਭਾਗ ਦੇ ਹੇਠਾਂ ਜਾ ਰਿਹਾ ਹੈ। ਆਹ ਲਾ ਲਓ ਜੀ, ਜਾ ਰਿਹਾ ਅੰਦਰ ਨੂੰ। ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ ਯੰਤਰਾਂ ਨਾਲ। ਦੇਖੋ, ਇੰਨਾ ਧੱਕਿਆ ਗਿਆ ਜੀ। ਆਹ ਦੇਖੋ, ਲਗਭਗ ਫੁੱਟ ਫੁੱਟ ਵਾਂਗੂ ਅੰਦਰ ਧੱਕਿਆ ਗਿਆ। ਕਈ ਮਿੰਟ ਹੋ ਗਏ ਛੱਡੇ ਨੂੰ? ਮੈਨੂੰ ਲੱਗਦਾ 10 5 ਮਿੰਟ ਹੋਏ ਹੋਣੇ। 5 ਮਿੰਟਾਂ 'ਚ 1 ਫੁੱਟ ਅੰਦਰ ਧੱਕਤਾ ਪੁਲ। ਨਾ ਕੋਈ ਆਵਾਜ਼, ਨਾ ਕੋਈ ਖੜਕਾ, ਨਾ ਦੜਕਾ। ਲਾ ਲਓ ਵੀ ਕਿੰਨੇ ਵਜਨ ਨੂੰ ਅੰਦਰ ਧੱਕ ਰਿਹਾ ਹੈਗਾ ਮਸ਼ੀਨਰੀ, ਕਾਮ ਮਸ਼ੀਨਰੀ। ਵਿੱਚ ਇਹ ਵੀ ਕਹਿਣਗੇ ਵੀ ਯਾਰ ਐਂ ਕਿਵੇਂ ਹੋ ਜਾਊਗਾ, ਐਡਾ ਸਿਸਟਮ ਕਿਵੇਂ ਧੱਕਿਆ ਜਾਊ। ਤੁਹਾਡੇ ਸਾਹਮਣੇ ਹੈ, ਸਾਹਮਣੇ ਤਸਵੀਰਾਂ ਨੇ ਤੁਹਾਡੇ। ਲਾ ਲਓ ਵੀ ਕਿੰਨਾ ਫਰਕ ਕਿਵੇਂ ਜਾ, ਉਹ ਦੇਖੋ ਅੰਦਰ ਨੂੰ ਜਾ ਰਹੇ ਨੇ ਜੀ ਕਿ ਨਾ। ਜਿੰਨੇ ਅੰਦਰ ਜਾ ਰਹੇ ਨੇ ਓਨਾ ਪੁਲ ਅੱਗੇ ਜਾ ਰਿਹਾ। ਮਤਲਬ ਅੰਦਰ ਨੂੰ ਜਾ ਰਹੇ ਨੇ ਜੀ ਤੇ ਇਧਰੋਂ ਪੁਲ ਜਾ ਰਿਹਾ ਅੰਦਰ ਨੂੰ। ਆਹ ਦੇਖੋ ਕਿੰਨਾ ਵਗ ਗਿਆ ਜੀ। ਆਹ ਲਾ ਲਓ ਵੀ ਇੰਨਾ ਕੁ ਰਹਿ ਗਿਆ। 1.5 ਫੁੱਟ ਤੀਗਾ, 1 ਫੁੱਟ ਧੱਕਿਆ ਗਿਆ। ਹਜੇ ਹੋਰ ਜਾਣਾ, 4-5 ਦਿਨ ਹੋਰ ਲੱਗਣਗੇ। 5 ਦਿਨ ਲਗਾਤਾਰ ਗੱਡੀ ਦੀ ਲਾਈਨ ਦੇ ਪਰਲੇ ਪਾਸੇ ਜਿਹੜੇ ਜਾਣਗੇ ਇਹ ਵਿਚਾਲੇ, ਯਾਨੀ ਕਿ ਵਿਚਾਲੇ ਸੈਂਟਰ ਚ ਆਉਣਗੇ ਗੱਡੀ ਦੀ ਲਾਈਨ ਦੇ। ਨਾ ਕੋਈ ਬੰਦੇ ਦੀ ਲੋੜ ਹੈ, ਸਿਰਫ ਦੇਖ ਸਕਦੇ ਹੋ ਵੀ ਬਿਲਕੁਲ ਬਿਨਾਂ ਬੰਦਿਆਂ ਤੋਂ ਸਿਰਫ ਇੱਕ ਹੈਡਰੇ ਨਾਲ ਜਾਂ JCB machine ਨਾਲ ਮਿੱਟੀ ਉਰਾਂ ਕਰੀ ਜਾਂਦੀ ਹੈ। ਤੁਹਾਨੂੰ 15 ਲੱਖ ਜਿਹੜਾ 2 ਘੰਟਿਆਂ 'ਚ ਮਸ਼ੀਨ ਲੱਗੀ ਹੈ ਉਹ ਵੀ ਦਿਖਾਉਂਦੇ ਆ। ਪਹਿਲਾਂ ਵੀ ਦੇਖਿਆ ਹੋਊ ਤੁਸੀਂ ਨੇ, ਪਰ ਸਾਡਾ ਜੋੜਨ ਦਾ ਮਕਸਦ ਇਹ ਹੈ ਵੀ ਤੁਹਾਨੂੰ ਸਿੰਚਾਈ ਦੇ ਲਵੇ ਲੈ ਜਾਈਏ। ਤੇ ਆਹ ਪ੍ਰੈਸ਼ਰ ਆ ਮੋਟਰ ਹੈਗੀ, ਇਹ ਧੱਕ ਰਹੀ ਹੈਗੀ ਸਿੱਧੀ, ਕੋਈ ਬੰਦਾ ਨਹੀਂ, ਸਮੇਤ ਮਿੱਟੀ ਧੱਕ ਰਹੀ ਹੈ। ਇਹ ਹੁਣ ਪਰਾਂ ਨੂੰ ਤੁਰੇ ਜਾ ਰਹੇ ਨੇ। ਇਹ ਹੁਣ ਗੱਡੀ ਦੀ ਲਾਈਨ ਦੇ ਹੇਠਾਂ ਦੀ ਇਹ ਪੁਲ ਤੁਰੇ ਜਾ ਰਹੇ ਨੇ ਪਰਾਂ ਨੂੰ, ਸਿਰਫ ਪ੍ਰੈਸ਼ਰ ਨਾਲ। ਉਹ ਲੱਗੇ ਹੋਏ ਨੇ ਸਿਲੰਡਰ ਜੇ ਦਿਖ ਰਹੇ ਨੇ ਤੁਹਾਨੂੰ, ਜੈਕ ਲੱਗੇ ਹੋਏ ਨੇ ਦਿਖ ਰਹੇ ਨੇ। ਇਹ ਧੱਕ ਰਹੇ ਨੇ ਦੋਏ ਪੁਲਾਂ ਨੂੰ, ਯਾਨੀ ਕਿ ਸਮੇਤ ਮਿੱਟੀ ਤੱਕ। ਸਾਹਮਣੇ ਮਿੱਟੀ ਆ ਟੱਕਰ 'ਚ ਤੇ ਗੱਡੀ ਦੀ ਲਾਈਨ ਦੇ ਹੇਠਾਂ ਦੀ ਆ ਦੇਖ ਸਕਦੇ ਹੋ, ਅੱਗੇ ਨੂੰ ਧੱਕ ਕੇ ਅੰਦਰ ਲਿਜਾ ਰਹੇ ਨੇ। 4 ਕੁ ਦਿਨਾਂ 'ਚ ਗੱਡੀ ਦੀ ਲਾਈਨ ਦਾ ਜਿਹੜਾ ਵਿਚਾਲੇ ਸੈਂਟਰ 'ਚ ਪਹੁੰਚ ਜਾਣਗੇ ਇਹ। ਇਸ ਤਰ੍ਹਾਂ ਦੇ ਨਾਲ ਆ ਜਿਹੜਾ ਕੰਮ ਲਗਾਤਾਰ ਚੱਲ ਰਿਹਾ ਜੀ। ਲਗਭਗ 10 ਕੁ ਮਿੰਟਾਂ 'ਚ ਲਾ ਲਓ ਵੀ ਫੁੱਟ 1.5 ਫੁੱਟ ਅੱਗੇ ਅੰਦਰ ਨੂੰ ਲੈ ਗਈ। ਲਾ ਲਓ ਵੀ ਕਿੱਡੇ ਕਿੱਡੇ ਪੁਲ ਨੇ ਇਹ, ਲਗਭਗ 40 ਫੁੱਟ ਲੰਬਾਈ ਹੈ ਇਹਨਾਂ ਦੀ, 13 ਬਾਈ 13 ਦੇ ਨੇ, 13 ਫੁੱਟ ਉੱਚੇ ਨੇ, 13 ਫੁੱਟ ਚੌੜੇ ਨੇ। ਲਾ ਲਓ ਵੀ ਗੱਡੀ ਦੀ ਲਾਈਨ ਦੇ ਹੇਠਾਂ ਦੀ ਵਿਚਾਲੇ ਸੈਂਟਰ 'ਚ ਜਾਣਾ ਹੈ। ਹੁਣ ਆਹ ਜਿਹੜੇ ਤੁਰੇ ਜਾ ਰਹੇ ਨੇ ਹੌਲੀ ਹੌਲੀ, ਆ ਦੇਖੋ ਇੱਧਰ ਵੀ ਮਿੱਟੀ 'ਚ ਤੇੜ ਆਈ ਹੈਗੀ, ਧੱਕ ਕੇ ਅੰਦਰ ਨੂੰ ਜਿਹੜੇ ਇਹਦੇ ਹੇਠਾਂ ਦੀ ਜਾ ਰਹੇ ਨੇ, ਹੌਲੀ ਹੌਲੀ ਅੰਦਰ ਨੂੰ ਵੱਧ ਰਹੇ ਨੇ।
ਹਾਂ ਦੇਖੋ, ਆਹ ਪੁਲ ਆ ਗਿਆ ਇਹ। ਹੁਣ ਵੀ ਅੰਦਰ ਨੂੰ ਜਾ ਰਹੇ ਨੇਗੇ ਹੌਲੀ ਹੌਲੀ। ਤਸਵੀਰਾਂ ਵੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ ਸੁਨਾਮ ਸ਼ਹਿਰ ਦੀਆਂ, ਪੂਰੀ ਤੁਹਾਨੂੰ ਵੀਡੀਓ ਐਂਡ ਤੱਕ ਵਿਖਾਵਾਂਗੇ। ਉਦੋਂ ਆਹ ਰੱਖਿਆ ਸੀ, ਜਿਹੜੇ ਤੁਹਾਨੂੰ ਦੱਸਿਆ ਸੀ 15 ਲੱਖ ਵਾਲੀ ਮਸ਼ੀਨ ਨੇ, ਉਹਨੇ ਅੰਦਰ ਆਹ ਰੱਖਿਆ ਸੀ ਉਦੋਂ, ਜਿਹੜਾ ਹੇਠਾਂ ਲਾਲ ਕਲਰ ਦਾ ਦੀਂਦਾ ਆਹ ਪਿਆ ਹੈਗਾ, ਆਹ ਇਹ ਰੱਖ ਕੇ ਗਈ ਸੀ ਮਸ਼ੀਨ ਅੰਦਰਲੇ ਇੱਧਰਲੇ ਪਾਸੇ ਜਿਹੜਾ ਅੰਡਰ ਬ੍ਰਿਜ ਜਾਣਾ ਬਣ ਕੇ। ਪੁਲ ਆਹ ਪੁਲ ਆ ਰਿਹਾ ਧੱਕਿਆ, ਆਹ ਆ ਰਿਹਾ ਹੈਗਾ। ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਜਿਹੜਾ ਕੰਮ ਹੈ ਉਰੇ ਸੁਨਾਮ ਊਧਮ ਸਿੰਘ ਵਾਲੇ 'ਚ ਚੱਲ ਰਿਹਾ ਹੈ। ਤੇ ਆਹ ਪੁਲ ਹੈ ਜਿਹੜਾ, ਇਹ ਚੈਕਿੰਗ ਲਈ ਵੀ ਵਾਰੀ ਵਾਰੀ ਆਉਂਦਾ, ਕਿਉਂਕਿ ਪੁਲ ਬਣ ਰਿਹਾ ਹੈ, ਪੂਰੀ ਇਹਦਾ ਚੈੱਕਅਪ ਵੀ ਕੀਤਾ ਜਾਂਦਾ ਹੈ, ਦੇਖਿਆ ਜਾਂਦਾ ਵੀ ਸਹੀ ਚੱਲ ਰਿਹਾ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਊਧਮ ਸਿੰਘ ਵਾਲੇ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਉਹ ਪੁਲ ਸਾਰਾ ਅੰਦਰ ਨੂੰ ਧੱਕ ਕੇ ਜਿੱਥੇ ਅਸੀਂ ਖੜੇ ਹਾਂ ਉਰੇ ਤੱਕ ਇਹਨੇ ਅੱਗੇ ਤੱਕ ਆਉਣਾ ਹੈ ਤੇ ਇੱਧਰ ਅੱਗੇ ਤੱਕ ਬਣਨਾ ਉਹ ਚੌਂਕ ਤੱਕ। ਇੱਧਰੋਂ ਵੀ ਪੱਟਿਆ ਜਾਊ, ਫਿਰ ਉੱਪਰ ਸ਼ੈੱਡ ਲੱਗੂ। ਹਜੇ ਕਾਫੀ ਸਮਾਂ ਜਿਹੜਾ ਲੱਗਣਾ ਹੈ।